ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਗਾਥਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਵੀਹਵੀਂ ਸਦੀ ਦੇ ਮਹਾਨ ਬੀਬੀ ਸੂਰਮਾ ਰਣਜੀਤ ਕੌਰ ਤੂਫ਼ਾਨ, ਜੋ ਕਿ ਧਰਮ ਪਤਨੀ ਜੁਗਰਾਜ ਸਿੰਘ ਤੂਫ਼ਾਨ ਖਾੜਕੂ ਸਿੰਘ ਦੇ ਘਰੋਂ, ਉਹਨਾਂ ਦੀ ਗਾਥਾ, ਉਹਨਾਂ ਦਾ ਜਿਹੜਾ ਜ਼ਿੰਦਗੀ ਦਾ ਕੀ ਕਿਰਦਾਰ ਸੀ, ਅੱਜ ਆਪਾਂ ਉਹਦੇ ਬਾਰੇ ਗੱਲਾਂ ਬਾਤਾਂ ਕਰਨੀਆਂ। ਜਦੋਂ ਆਪਾਂ ਗੱਲ ਕਰਦੇ ਹਾਂ ਬੀਬੀ ਰਣਜੀਤ ਕੌਰ ਜੀ ਦੀ, ਉਹਨਾਂ ਦਾ ਜਿਹੜਾ ਪਹਿਲਾ ਨਾਮ ਹੈ, ਉਹ ਪਹਿਲਾ ਨਾਮ ਅਜੰਤ ਕੌਰ ਰੱਖਿਆ ਮਾਪਿਆਂ ਨੇ। ਉਹਨਾਂ ਦਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਢੱਡੇਕੇ ਦੇ ਵਿੱਚ ਜਨਮ ਹੋਇਆ। ਪਿਤਾ ਦਾ ਨਾਂ ਕਰਨੈਲ ਸਿੰਘ ਤੇ ਮਾਤਾ ਦਾ ਨਾਂ ਹਰਬੰਸ ਕੌਰ ਸੀ। ਉਹਨਾਂ ਨੇ ਜਿਹੜੀ ਆਪਣੀ ਜ਼ਿੰਦਗੀ ਦੀ ਮੁੱਢਲੀ ਵਿੱਦਿਆ ਸੀ, ਉਹ ਪਿੰਡ ਦੇ ਸਕੂਲ ਦੇ ਵਿੱਚੋਂ ਹੀ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਹ ਕਾਲਜ ਦੇ ਵਿੱਚ ਐਂਟਰ ਹੁੰਦੇ ਆ। ਵਧੀਆ ਸਰੀਰ ਤੇ ਤੰਦਰੁਸਤ ਹੋਣ ਦਾ, ਚੰਗਾ ਕਾਠ ਕੱਦ ਕਾਠ ਹੋਣ ਦੇ ਕਾਰਨ ਇੱਕ ਹਾਕੀ ਦੀ ਵਧੀਆ ਖਿਡਾਰਨ ਵੀ ਸੀ। ਤੇ ਜਿੱਦਾਂ ਹੀ ਉਹ ਨਾਲ ਆਪਣੀ ਇੱਕ ਦੁਨਿਆਵੀ ਪੜ੍ਹਾਈ ਕਰਦੇ ਸਨ ਤੇ ਨਾਲ ਉਹਨਾਂ ਦੀ ਇੱਕ ਜੀਵਨ ਦੇ ਵਿੱਚ ਬੜੀ ਚੰਗੀ ਆਦਤ ਪੈ ਗਈ ਸੀ ਉਹਨਾਂ ਨੂੰ ਗੁਰਬਾਣੀ ਪੜ੍ਹਨੀ ਤੇ ਖਾੜਕੂ ਸੰਘਰਸ਼ ਦੇ ਸਾਹਿਤ ਨੂੰ ਪੜ੍ਹਨਾ। ਜਦੋਂ ਖਾੜਕੂ ਸਹਿ ਸੰਘਰਸ਼ ਦੇ ਸਾਹਿਤ ਨੂੰ ਪੜ੍ਹਦੇ ਸਨ ਤਾਂ ਉਹਨਾਂ ਨੂੰ ਕਾਫੀ ਸੰਘਰਸ਼ ਦੇ ਬਾਰੇ ਨੌਲੇਜ ਤੇ ਜਾਣਕਾਰੀ ਹੋ ਗਈ ਸੀ। ਤੇ ਜਿਹੜੇ ਖਾੜਕੂ ਸਿੰਘਾਂ ਦੇ ਪਰਿਵਾਰਾਂ ਤੇ ਜਿਹੜਾ ਤਸ਼ੱਦਦ ਜਾਂ ਜ਼ੁਲਮ ਹੁੰਦੇ ਸੀ, ਉਹਨਾਂ ਬਾਰੇ ਵੀ ਉਹਨੂੰ ਕਾਫੀ ਇਸ ਚੀਜ਼ ਬਾਰੇ ਨੌਲੇਜ ਹੋ ਗਈ ਸੀ। ਤੇ ਇਸ ਤਰ੍ਹਾਂ ਹੌਲੀ ਹੌਲੀ ਜਦੋਂ ਜਵਾਨ ਹੁੰਦੇ ਗਏ ਤੇ ਇੱਕ ਦਿਨ ਘਰੋਂ ਆਪਣੇ ਚੁੱਪਚਾਪ ਹੀ ਉਹ ਘਰੋਂ ਤੁਰੇ ਜਾਂਦੇ ਆ ਤੇ ਹਰਗੋਬਿੰਦ ਸਾਹਿਬ ਗੁਰਦੁਆਰਾ 'ਚ ਜਾ ਕੇ ਖੰਡੇ ਪੌਲ ਦੀ ਅੰਮ੍ਰਿਤ ਛਕ ਕੇ ਗੁਰੂ ਵਾਲੀ ਬਣ ਜਾਂਦੀ ਹੈ, ਸਿੰਘਣੀ ਸਜ ਜਾਂਦੇ ਆ। ਉਸ ਤੋਂ ਬਾਅਦ ਜਦੋਂ ਉਹ ਆਪਣੀ ਜਵਾਨੀ ਦੇ ਵਿੱਚ ਹੁੰਦੇ ਆ, ਜਵਾਨ ਹੁੰਦੇ ਆ, ਤਾਂ ਉਹਨਾਂ ਦੇ ਮਾਪਿਆਂ ਨੇ ਸੋਚਿਆ ਕਿ ਹੁਣ ਆਪਾਂ ਬੀਬੀ ਅਜੰਤ ਕੌਰ ਦਾ ਵਿਆਹ ਕਰ ਦਈਏ। ਤੇ ਜਦੋਂ ਉਹਨਾਂ ਤੋਂ ਵਿਆਹ ਬਾਰੇ ਪੁੱਛਿਆ ਗਿਆ ਤੇ ਇੱਕ ਕਮਾਲ ਦੀ ਗੱਲ, ਉਹਨਾਂ ਨੇ ਕਮਾਲ ਦਾ ਜਿਹੜਾ ਜਵਾਬ ਦਿੱਤਾ, ਉਹ ਬੜਾ ਹੀ ਅੱਜ ਦੇ ਦੌਰ ਦੇ ਵਿੱਚ ਸੁਣਨ ਵਾਲਾ, ਜਿੱਥੇ ਸਾਡੀਆਂ ਕਈ ਵਾਰੀ ਕੁੜੀਆਂ ਸਾਡੇ ਘਰਾਂ ਦੇ ਵਿੱਚੋਂ ਵੀ ਕਹਿ ਦਿੰਦੀਆਂ ਹਨ ਕਿ ਅਸੀਂ ਉਹ ਸਰਦਾਰ ਮੁੰਡੇ ਨਾਲ ਨਹੀਂ ਵਿਆਹ ਕਰਾਉਣਾ ਜਿਨ੍ਹਾਂ ਦੇ ਕੇਸ ਜਾਂ ਦਾੜੇ ਰੱਖੇ ਹੋਏ। ਪਰ ਅਜੰਤ ਕੌਰ ਦੀ ਗੱਲ, ਅਜੰਤ ਕੌਰ ਦਾ ਜਿਹੜੀ ਅਪਲਾਈ ਹੈ, ਜਿਹੜੀ ਉਹਨਾਂ ਨੇ ਜਵਾਬ ਦਿੱਤਾ, ਉਹਨੂੰ ਤੁਸੀਂ ਸੁਣ ਕੇ ਇੱਕ ਵਾਰੀ ਹੈਰਾਨ ਹੋਵੋਗੇ। ਜਦੋਂ ਉਹਨਾਂ ਦੇ ਮਾਪਿਆਂ ਨੇ ਪੁੱਛਿਆ ਸੀ ਵੀ ਹੁਣ ਅਸੀਂ ਤੁਹਾਡਾ ਵਿਆਹ ਕਰ ਦਿੰਦੇ ਆ, ਤਾਂ ਅਜੰਤ ਕੌਰ ਨੇ ਕਿਹਾ ਵੀ ਮੈਂ ਵਿਆਹ ਕਰਾਵਾਂਗੀ, ਪਰ ਮੈਂ ਕਿਸੇ ਖਾੜਕੂ ਸਿੰਘ ਦੇ ਨਾਲ, ਉਹਨੂੰ ਆਪਣਾ ਖਾੜਕੂ ਸਿੰਘ ਨੂੰ ਆਪਣਾ ਇੱਕ ਜੀਵਨ ਸਾਥੀ ਬਣਾਉਣਾ ਚਾਹੁੰਦੀ ਹਾਂ। ਜਦੋਂ ਇਹ ਗੱਲ ਉਹਨਾਂ ਦੇ ਮਾਪਿਆਂ ਨੇ ਸੁਣੀ ਹੈ ਤੇ ਉਹਨਾਂ ਦੇ ਮਾਪਿਆਂ ਦੇ ਦੰਦ ਜੁੜ ਗਏ। ਕਾਫੀ ਦਿਨ ਇਸ ਦੀ ਚਰਚਾ ਵੀ ਉਹਨਾਂ ਦੇ ਘਰੇ ਚੱਲਦੀ ਰਹੀ, ਪਰ ਠੀਕ ਹੈ, ਇੱਕ ਦਿਨ ਜਦੋਂ ਉਹਨਾਂ ਨੇ ਵੇਖਿਆ ਇਹਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਦ੍ਰਿੜਤਾ ਹੈ, ਤੇ ਗੁਰਦੁਆਰਾ ਹਰਗੋਬਿੰਦ ਸਾਹਿਬ ਦੇ ਗੁਰਦਾਸਪੁਰ ਜ਼ਿਲ੍ਹੇ ਪਿੰਡ ਦੇ ਵਿੱਚ ਜਾ ਕੇ ਉੱਨੀ ਸੌ ਅਠਾਸੀ ਨੂੰ ਜਦੋਂ ਉਹਨਾਂ ਨੇ ਗੁਰਦੁਆਰੇ 'ਚ ਰਾਤ ਨੂੰ, ਇਹ ਜਿਹੜਾ ਉਹਨਾਂ ਦਾ ਆਨੰਦ ਕਾਰਜ ਹੁੰਦਾ ਇਹ ਰਾਤ ਦੇ ਸਮੇਂ 'ਚ ਹੁੰਦਾ, ਰਾਤ ਨੂੰ ਸਗੀਨਾਂ ਦੀ ਸਾਇਆ ਹੇਠ, ਹਥਿਆਰਾਂ ਦੀ ਸਾਇਆ ਹੇਠ ਉਹਨਾਂ ਦਾ ਆਨੰਦ ਕਾਰਜ ਇੱਕ ਗੁਰਦੁਆਰੇ ਦੇ ਵਿੱਚ ਹੋਇਆ ਉੱਨੀ ਸੌ ਅਠਾਸੀ ਵਾਲੇ ਦਿਨ। ਤੇ ਭਾਈ ਜੁਗਰਾਜ ਸਿੰਘ ਤੂਫ਼ਾਨ ਦੇ ਪਰਿਵਾਰ ਦੇ ਵਿੱਚੋਂ ਬਾਪੂ ਮਹਿੰਦਰ ਸਿੰਘ, ਮਾਤਾ ਜੀ ਹਰਬੰਸ ਕੌਰ ਉੱਥੇ ਹਾਜ਼ਰ ਸਨ ਤੇ ਬਾਕੀ ਸਾਰੇ ਖਾੜਕੂ ਸਿੰਘ ਹਾਜ਼ਰ ਸਨ। ਇਸ ਤਰ੍ਹਾਂ ਜਦੋਂ ਉਹਨਾਂ ਦਾ ਵਿਆਹ ਭਾਈ ਜੁਗਰਾਜ ਸਿੰਘ ਤੂਫ਼ਾਨ ਦੇ ਨਾਲ ਹੁੰਦਾ ਤੇ ਉਹ ਫਿਰ ਆਪ ਵੀ ਉਹ ਸੰਘਰਸ਼ੀ ਯੋਧੇ ਸਨ ਤੇ ਉਹਨਾਂ ਦੀ ਜਿਹੜੀ ਪਤਨੀ ਸੀ ਉਹ ਵੀ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲੱਗ ਗਏ। ਇੱਕ ਵਾਰ ਉਹਨਾਂ ਦੀ ਛੋਟੀ ਜਿਹੀ ਗਾਥਾ ਜੀਵਨ ਦੀ ਬੜੀ ਸੋਹਣੀ, ਕਹਿੰਦੇ ਵੀ ਇੱਕ ਵਾਰੀ ਉਹਨਾਂ ਦਾ ਪੁਲਿਸ ਦੇ ਨਾਲ ਛੋਟਾ ਜਿਹਾ ਇੱਕ ਮੁਕਾਬਲਾ ਹੋਇਆ ਤੇ ਜਦੋਂ ਪੁਲਿਸ ਦੇ ਨਾਲ ਛੋਟਾ ਜਿਹਾ ਮੁਕਾਬਲਾ ਹੋਇਆ ਤੇ ਬੀਬੀ ਰਣਜੀਤ ਕੌਰ ਤੂਫ਼ਾਨ ਉਹ ਮੁਕਾਬਲੇ ਦੇ ਵਿੱਚ ਮੁਕਾਬਲਾ ਕਰਦੀ ਸੀ ਤੇ ਪੁਲਿਸ ਦੇ ਇੱਕ ਜਵਾਨ ਤੋਂ ਰਾਈਫਲ ਖੋਹ ਕੇ ਵੀ ਭੱਜ ਗਈ ਸੀ। ਇਹ ਇੱਕ ਉਹਨਾਂ ਦੀ ਬੜੀ ਹੀ ਨਿਡਰਤਾ ਤੇ ਬਹਾਦਰੀ ਵਾਲਾ ਕਾਰਨਾਮਾ ਸੀ। ਕਹਿੰਦੇ ਵੀ ਉਹਨਾਂ ਦੇ ਜਦੋਂ ਆਪਾਂ ਜੀਵਨ ਨੂੰ ਪੜ੍ਹਦੇ ਨਾ ਬਾਬਾ ਬੀਬੀ ਰਣਜੀਤ ਕੌਰ ਤੂਫ਼ਾਨ ਦੇ ਨੂੰ, ਤੇ ਉਹਨਾਂ ਦੇ ਜੀਵਨ ਤੋਂ ਪਤਾ ਲੱਗਦਾ ਕਿ ਬੀਬੀ ਤੂਫ਼ਾਨ ਬਹੁਤ ਹੀ ਇੱਕ ਨਿਡਰ ਤੇ ਦ੍ਰਿੜਤਾ ਵਾਲੀ, ਬਹੁਤ ਹੀ ਬਹਾਦਰੀ ਵਾਲਾ ਸੂਰਮਾ ਸੀ। ਤੇ ਇਸ ਤਰ੍ਹਾਂ ਜਦੋਂ ਉਹਨਾਂ ਦੇ ਕਾਫੀ ਸੰਘਰਸ਼ ਦੇ ਵਿੱਚ ਉਹਨਾਂ ਨੇ ਲੈਕਚਰ ਵੀ ਕੀਤੇ, ਮੇਨ ਉਹਨਾਂ ਦੀ ਜਿਹੜੀ ਸ਼ਹੀਦੀ ਦਾ ਕਾਰਨ ਹੋਇਆ, ਜਾਂ ਆਪਾਂ ਜਦੋਂ ਦੇਖਦੇ ਆ ਭਾਈ ਜੁਗਰਾਜ ਸਿੰਘ ਤੂਫ਼ਾਨ ਦੀ ਸ਼ਹੀਦੀ ਦਾ ਕਾਰਨ ਹੁੰਦਾ, ਉਹ ਵੀ ਇੱਕ ਘੁਸਪੈਠੀਏ ਦੇ ਕਾਰਨ ਜਿਹੜੇ ਟੌਟ ਹੋਏ ਸੀ, ਜਿਨ੍ਹਾਂ ਦੇ ਖਬਰ ਦਿੰਦੇ ਹੁੰਦੇ ਸੀ, ਉਹਨਾਂ ਦੇ ਕਾਰਨ ਹੋਇਆ। ਤੇ ਬੀਬੀ ਰਣਜੀਤ ਕੌਰ ਤੂਫ਼ਾਨ ਦੀ ਵੀ ਜਿਹੜੀ ਸ਼ਹੀਦੀ ਆ ਇੱਕ ਦਿਨ ਇਸੇ ਤਰ੍ਹਾਂ ਹੀ ਹੋਈ ਉੱਨੀ ਸੌ ਇਕਾਨਵੇਂ ਨੂੰ। ਹਰਗੋਬਿੰਦ ਸਾਹਿਬ ਦੇ ਇਲਾਕੇ ਦੇ ਵਿੱਚ ਕਿਸੇ ਠਹਿਰ ਤੇ ਬੀਬੀ ਸੁੱਤੇ ਪਏ ਸਨ, ਆਰਾਮ ਦੀ ਅਵਸਥਾ ਵਿੱਚ ਸਨ ਤੇ ਪੁਲਿਸ ਨੇ ਸੁੱਤੀ ਪਈ ਨੂੰ ਗੋਲੀ ਮਾਰਤੀ। ਤੇ ਜਦੋਂ ਥਾਣੇਦਾਰ ਨੇ ਬਾਪੂ ਮਹਿੰਦਰ ਸਿੰਘ ਨੂੰ ਥਾਣੇ 'ਚ ਬੁਲਾ ਕੇ ਕਿਹਾ ਕਿ ਬਾਪੂ ਮਹਿੰਦਰ ਸਿੰਘ ਜੀ, ਅੱਜ ਤੇਰਾ ਦੂਸਰਾ ਪੁੱਤਰ ਵੀ ਸ਼ਹੀਦ ਹੋ ਗਿਆ। ਤੇ ਉੱਨੀ ਸੌ ਇਕਾਨਵੇਂ ਨੂੰ ਬੀਬੀ ਰਣਜੀਤ ਕੌਰ ਤੂਫ਼ਾਨ ਸ਼ਹਾਦਤ ਦਾ ਜਾਮ ਪੀਂਦੇ ਹਨ। ਉੱਨੀ ਸੌ ਨੱਬੇ ਨੂੰ ਭਾਈ ਜਗਰਾਜ ਸਿੰਘ ਤੂਫ਼ਾਨ ਸ਼ਹਾਦਤ ਦਾ ਜਾਮ ਪੀਂਦੇ ਹਨ। ਉੱਨੀ ਸੌ ਅਠਾਸੀ ਨੂੰ ਇਹਨਾਂ ਦੋਨਾਂ ਦਾ ਆਨੰਦ ਕਾਰਜ ਹੁੰਦਾ ਹੈ ਤੇ ਬੀਬੀ ਰਣਜੀਤ ਕੌਰ ਤੂਫ਼ਾਨ ਦਾ ਉੱਨੀ ਸੌ ਉਣਹੱਤਰ ਦੇ ਵਿੱਚ ਜਨਮ ਪਿੰਡ ਢੱਡੇ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਇਆ ਸੀ। ਪਰ ਜਦੋਂ ਆਪਾਂ ਉਹਨਾਂ ਦੇ ਜੀਵਨ ਦੀ ਗੱਲ ਦੇਖਦੇ ਕਿ ਇੱਕ ਹਕੂਮਤ ਲਈ ਖਤਰਨਾਕ ਤੇ ਸਿਰ ਤੇ ਇਨਾਮ ਹੋਵੇ, ਜਿਹੜਾ ਬਾਗੀ ਸੂਰਮਾ ਹੋਵੇ, ਜਿਹਦੀ ਉਸ ਟਾਈਮ ਚਰਚਾ ਛਿੜੀ ਸੀ ਤੇ ਸਾਰੀ ਹਕੂਮਤ ਉਹਦੇ ਪਿੱਛੇ ਲੱਗੀ ਹੋਈ ਸੀ ਫੜਨ ਦੇ ਲਈ, ਉਹਨੂੰ ਮਾਰਨ ਦੇ ਲਈ, ਉਹਨਾਂ ਦੇ ਨਾਲ ਆਨੰਦ ਕਾਰਜ ਕਰਾ ਕੇ ਫਿਰ ਸੰਘਰਸ਼ ਦੇ ਵਿੱਚ ਕੁੱਦਣਾ, ਫਿਰ ਸੰਘਰਸ਼ ਦੇ ਵਿੱਚ ਬਹੁਤ ਸਾਰੇ ਮੁਕਾਬਲੇ ਕਰਨਾ ਬਹੁਤ ਵੱਡੀ ਦੇਣ ਆ ਪੰਥ ਨੂੰ।
ਬੀਬੀ ਰਣਜੀਤ ਕੌਰ ਤੂਫ਼ਾਨ ਦੀ। ਤੇ ਇਹ ਸਾਰਾ ਉਹਨਾਂ ਦਾ ਕਿਰਦਾਰ ਤੇ ਉਹਨਾਂ ਦੇ ਜੀਵਨ ਨੂੰ ਦੇਖ ਕੇ ਇੱਕ ਬੜੇ ਮਹਿਸੂਸ ਹੁੰਦਾ ਕਿ ਵਾਕਈ ਬੀਬੀ ਰਣਜੀਤ ਕੌਰ ਤੂਫ਼ਾਨ ਜੋ ਉਹ ਇੱਕ ਬੀਬੀ ਦੀਪ ਕੌਰ ਦੀ ਵਾਰਸ ਸੀ। ਤੇ ਇਹਨਾਂ ਦੀ ਇੱਕ ਪੁੱਤਰੀ ਹੈ ਸਿਮਰਨਜੀਤ ਕੌਰ, ਜੋ ਕਿ ਹੁਣ ਪਿੰਡ ਭਾਈ ਜਗਰਾਜ ਸਿੰਘ ਤੂਫ਼ਾਨ ਤੇ ਬੀਬੀ ਰਣਜੀਤ ਕੌਰ ਦੀ ਜੋ ਬੇਟੀ ਹੈ ਉਹ ਸਿਮਰਨਜੀਤ ਕੌਰ ਚੀਮਾ ਖੁੱਡੀ ਦੇ ਵਿੱਚ ਰਹਿੰਦੀ ਹੈ, ਪਿੰਡ ਚੀਮਾ ਖੁੱਡੀ ਦੇ ਵਿੱਚ। ਇਹ ਜੇ ਜਿਹੜੀ ਅੱਜ ਦੀ ਆਪਣੀ ਗਾਥਾ ਸੀ, ਜਿਹੜਾ ਭਾਈ ਜਗਰਾਜ ਸਿੰਘ ਤੂਫ਼ਾਨ ਆ ਉਹਨਾਂ ਦੀ ਧਰਮ ਪਤਨੀ ਬੀਬੀ ਰਣਜੀਤ ਕੌਰ ਤੂਫ਼ਾਨ ਦੀ ਗਾਥਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਮੋਟੇ ਮੋਟੇ ਉਹਨਾਂ ਦੇ ਜਿਹੜੇ ਜ਼ਿੰਦਗੀ ਦੇ ਕੁਛ ਪਲ ਆ ਤੁਹਾਡੇ ਨਾਲ ਸ਼ੇਅਰ ਕੀਤੇ ਆ। ਮੈਂ ਕੁਛ ਦਿਨਾਂ ਬਾਅਦ ਭਾਈ ਜਗਰਾਜ ਸਿੰਘ ਤੂਫ਼ਾਨ ਦੀ ਵੀਡੀਓ ਲੈ ਕੇ ਵੀ ਤੁਹਾਡੇ ਸਾਹਮਣੇ ਪੇਸ਼ ਹੋਵਾਂਗਾ। ਪਰ ਮੈਂ ਤੁਹਾਡੇ ਤੇ ਇੱਕ ਯਕੀਨ ਕਰਦਾ, ਤੁਹਾਨੂੰ ਮੈਂ ਇੱਕ ਰਿਕੁਐਸਟ ਵੀ ਕਰਦਾ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ, ਤਾਂ ਕਿ ਮੈਂ ਆਪਣੇ ਸਿੱਖ ਪੰਥ ਦੇ ਇਤਿਹਾਸ ਦੀਆਂ ਵੀਡੀਓ, ਗੁਰਬਾਣੀ ਦੀਆਂ ਵੀਡੀਓ ਤੁਹਾਡੇ ਸਾਹਮਣੇ ਹੋਰ ਬਣਾ ਕੇ ਪੇਸ਼ ਕਰਦਾ ਰਹਾਂ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਆਂ ਜੀ। ਇਤਿਹਾਸ ਜਿਨ੍ਹਾਂ ਦਾ ਆਪਾਂ ਸੁਣਾਇਆ, ਉਹਨਾਂ ਦੇ ਕਿਰਦਾਰ ਬਹੁਤ ਵੱਡੇ ਆ, ਉਹਨਾਂ ਦੇ ਬਹੁਤ ਉੱਚੇ ਤੇ ਸੁੱਚੇ ਜੀਵਨ ਹੈ, ਉੱਚਾ ਸੁੱਚਾ ਸਾਡਾ ਇਤਿਹਾਸ ਹੈ। ਸਾਥੋਂ ਬੋਲਦੇ ਤੋਂ ਕਈ ਵਾਰ ਕੋਈ ਗਲਤੀਆਂ ਰਹਿ ਜਾਂਦੀਆਂ ਹਨ, ਮੈਂ ਉਹਨਾਂ ਲਈ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।